ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਨਵੇਂ ਬਲੌਗ 'ਚ ਫੇਰ ਤੁਹਾਡੇ ਇੱਕ ਵਾਰ ਸਵਾਗਤ ਹੈ। ਤੇ ਅੱਜ ਦੇਹਰਾ ਦੀ ਸਵੇਰ ਹੈ। ਹਿਮਾਚਲ ਪ੍ਰਦੇਸ਼ ਦੇ ਦੇਹਰਾ ਵਿਖੇ ਅਸੀਂ ਪੀਡਬਲਯੂ ਦੇ ਗੈਸਟ ਹਾਊਸ 'ਚ ਅ, ਬੰਗਾ ਸਾਹਿਬ ਦੇ ਉਪਰਾਲੇ ਸਦਕਾ ਠਹਿਰੇ ਸੀ ਤੇ ਹੁਣ ਮਾਰਨਿੰਗ ਵਾਕ ਕਰ ਰਹੇ ਹਾਂ। ਪੰਛੀਆਂ ਦੀ ਆਵਾਜ਼ਾਂ, ਗੈਸਟ ਹਾਊਸ ਕਿਉਂਕਿ ਅੰਗਰੇਜ਼ਾਂ ਨੇ ਬਣਾਏ ਹੋਏ ਆ, ਬਹੁਤ ਹੀ ਪੀਸਫੁਲ ਪਲੇਸਸ ਤੇ। ਸਾਡੀ ਸਾਰੀ ਰਾਤ ਕਰੋ ਮਾਰਨਿੰਗ ਤੋਂ ਜਦੋਂ ਤੋਂ ਅਸੀਂ ਜਾਗੇ ਹਾਂ, ਇੰਨੀਆਂ ਇਹ ਬਿਆਸ ਦੇ ਕਿਨਾਰੇ ਤੇ ਇੰਨੀਆਂ ਪਿਆਰੀਆਂ ਆਵਾਜ਼ਾਂ ਪੰਛੀਆਂ ਦੀਆਂ ਸੁਣੀਆਂ, ਉਹਨਾਂ ਦਾ ਆਨੰਦ ਮਾਣਿਆ ਤੇ ਕੁਛ ਕੁਛ ਪਲ ਹੁਣ ਤੁਹਾਡੇ ਨਾਲ ਵੀ ਸਾਂਝੇ ਕਰਾਂਗੇ।
ਬਿਆਸ ਦੇ।
ਹੁਣ ਮੈਂ ਵਾਕਿੰਗ ਕਰਦੇ ਅਸੀਂ ਮਾਰਨਿੰਗ ਵਾਕ, ਕਰੇਰੀ ਲੇਕ ਅੱਜ ਟਰੈਕ ਸ਼ੁਰੂ ਕਰਨਾ ਤੇ ਬੰਗਾ ਸਾਹਿਬ ਨਾਲ ਲੰਬਾ ਸਬੱਬ ਰਹਿਣ ਦਾ ਪਹਿਲੀ ਵਾਰ ਬਣਿਆ ਤੇ ਇੰਨੇ ਕੰਟੈਕਚੁਅਲ ਹੈ, ਹਰੇਕ ਗੱਲ 'ਚੋਂ ਕੋਈ ਨਾ ਕੋਈ ਨਵੀਂ ਖੋਜ ਕਰਦੇ ਆ। ਹੁਣ ਮੈਂ ਅਸੀਂ ਵਾਕਿੰਗ ਕਰਦੇ ਕਰਦੇ ਨਵੀਆਂ ਗੱਲਾਂ ਤੱਥ ਤੁਹਾਡੇ ਨਾਲ ਕੋਈ ਸਾਂਝੇ ਕਰਦੇ ਹਾਂ।
ਅਸੀਂ ਜਿਵੇਂ ਹੁਣ ਟਰੈਕ 'ਚ ਆ ਗਏ ਜੀ, ਇਹ ਬੜਾ ਸੁਭਾਗ ਪ੍ਰਾਪਤ ਹੈ ਸਾਨੂੰ ਕਿ ਸਾਡੇ ਨਾਲ ਹੀ ਬੜਾ ਵਧੀਆ ਟਰੈਕ ਬਣਾਇਆ ਹੋਇਆ ਇਹਨਾਂ ਨੇ। ਅਤੇ ਮੈਂ ਚਾਰ ਸੌ ਮੀਟਰ ਦੀ ਦੌੜ ਵੀ ਲਾਉਂਦਾ ਰਿਹਾ ਹਾਂ। ਅਤੇ ਇਹਦੇ 'ਚ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਮਤਲਬ ਜਿਵੇਂ ਆਪਾਂ ਜਦੋਂ ਦੌੜਦੇ ਹਾਂ ਅਤੇ ਇੱਕ ਆਪਾਂ ਕਲੋਕ ਵਾਈਜ਼ ਦੌੜ ਸਕਦੇ ਹਾਂ, ਇੱਕ ਐਂਟੀ ਕਲੋਕ ਵਾਈਜ਼ ਦੌੜ ਸਕਦੇ ਹਾਂ। ਅਤੇ ਅੱਜ ਤੋਂ ਸ਼ਾਇਦ ਸੌ ਸਾਲ ਪਹਿਲਾਂ ਮਤਲਬ ਕਲੋਕ ਵਾਈਜ਼ ਦੌੜਦੇ ਹੁੰਦੇ ਸੀਗੇ, ਉਹ 'ਚ ਫਿਰ ਨਾ ਐਥਲੀਟਸ ਨੂੰ ਪ੍ਰੋਬਲਮਸ ਆ ਗਈਆਂ ਕੁਛ, ਅਤੇ ਉਹ ਫਿਰ ਬਾਅਦ 'ਚ ਰਿਸਰਚ ਕੀਤੀ ਗਈ ਵੀ ਕਲੋਕ ਵਾਈਜ਼ ਦੌੜਨਾ, ਕਿਉਂਕਿ ਸਾਡਾ ਜਿਹੜਾ ਹਾ ਐਂਟੀ ਕਲੋਕ ਵਾਈਜ਼ ਦੌੜਨਾ, ਅਤੇ ਸਾਡਾ ਹਾਰਟ ਜਿਹੜਾ ਉਹ ਲੈਫਟ ਸਾਈਡ 'ਤੇ ਹੁੰਦਾ, ਅਤੇ ਜਿਹੜਾ ਸੱਜਾ ਪੈਰ ਜਾਂ ਸੱਜੀ ਚੀਜ਼ ਅਸੀਂ ਪ੍ਰੋਪਰ ਯੂਜ਼ ਕਰਦੇ ਹਾਂ, ਜ਼ਿਆਦਾ ਯੂਜ਼ ਕਰਦੇ ਹਾਂ ਮਤਲਬ ਹੈ ਨਾ।
ਐਂਟੀ ਕਲੋਕਵਾਈਜ਼।
ਅਤੇ ਅਸੀਂ ਜਦੋਂ ਇੱਦਾਂ ਘੁੰਮਦੇ ਹਾਂ ਤਾਂ ਬਹੁਤ ਵਧੀਆ ਲੱਗਦਾ। ਅਤੇ ਕਹਿੰਦੇ ਆ ਵੀ ਸਾਰਾ ਬ੍ਰਹਿਮੰਡ ਵੀ ਐਂਟੀ ਕਲੋਕਵਾਈਜ਼ ਹੀ ਘੁੰਮਦਾ।
ਓਕੇ।
ਹਾਂ, ਧਰਤੀ ਸੂਰਜ ਦੁਆਲੇ ਘੁੰਮਦੀ ਹੈ ਅਤੇ ਆਪਣਾ ਜਿਹੜਾ ਸਾਰਾ ਬ੍ਰਹਿਮੰਡ ਐਂਟੀ ਕਲੋਕਵਾਈਜ਼ ਹੀ ਘੁੰਮਦਾ ਹੈ। ਅਤੇ ਉਸ ਨੂੰ ਮੱਦੇ ਨਜ਼ਰ ਰੱਖਦੇ ਹੋਏ ਅੱਜ ਕੱਲ੍ਹ ਮਤਲਬ ਸਾਰੀ ਜਿਹੜੀ ਦੌੜ ਹੈ ਉਹ ਐਂਟੀ ਕਲੋਕਵਾਈਜ਼ ਹੀ ਹੁੰਦੀ ਹੈ।
ਸ੍ਰਿਸ਼ਟੀ ਦੀ ਐਂਟੀ ਕਲੋਕਵਾਈਜ਼ ਚੱਲਣਾ ਚਾਹੀਦਾ।
ਤੋ let us go anti clockwise.
ਤਾਂ ਸੋ ਬੰਗਾ ਸਾਹਿਬ ਨੇ ਬਹੁਤ ਹੀ ਇੱਕ ਸਾਇੰਟੀਫਿਕ ਗੱਲ ਦੱਸੀ ਹੈ। ਤੇ ਹੁਣ ਆਪਾਂ ਕਰਦੇ ਹਾਂ ਇੱਥੇ ਇੱਕ ਇਹ ਕਹਿ ਲਓ ਸਟੇਡੀਅਮ ਹੈ, ਕਲਾ ਮੰਚ ਦੇਹਰਾ ਦਾ ਸ਼ਿਲਾ ਨਿਵਾਸ ਸ਼੍ਰੀ ਵੀਰਭੱਦਰ ਜੀ ਮਾਨਨੀय ਮੁੱਖ ਮੰਤਰੀ ਜੀ ਉਸ ਸਮੇਂ ਦੇ ਉਹਨਾਂ ਨੇ ਕੀਤਾ ਸੀ। ਤੇ ਉੱਥੇ ਅਸੀਂ ਵਾਕਿੰਗ ਕਰ ਰਹੇ ਹਾਂ ਤੇ ਬਹੁਤ ਹੀ ਸ਼ਾਂਤ ਸਾਫ ਸੁਥਰੀ ਸਵੇਰ,
ਰਮਣੀਕ ਰਮਣੀਕ।
ਰਮਣੀਕ ਸਵੇਰ ਹੈ ਦੇਹਰਾ ਦੀ। ਸੋ ਕਰੇਰੀ ਲੇਕ ਤੋਂ ਪਹਿਲਾਂ ਅਸੀਂ ਪੂਰੀ ਤਰ੍ਹਾਂ ਨਾਲ ਕੁਦਰਤ ਨਾਲ ਇੱਕਮਿਕ ਹੁੰਦੇ ਹੋਏ ਦੇਹਰਾ ਵਿਖੇ। ਸੋ ਬਣੇ ਰਹੋ ਅੱਜ ਦੇ ਇਸ ਬਲੌਗ 'ਚ, ਹੋਰ ਬੜਾ ਕੁਛ ਹੈ ਨਵਾਂ। ਲਓ ਜੀ ਦੋਸਤੋ, ਹੁਣ ਤੁਹਾਨੂੰ ਦਿਖਾਉਂਦੇ ਆ ਦੇਹਰਾ ਦਾ ਪੀਡਬਲਯੂ ਦਾ ਗੈਸਟ ਹਾਊਸ। ਇੱਥੇ ਸਾਡੀ ਸਟੇ ਸੀ ਬੰਗਾ ਸਾਹਿਬ ਜੀ ਦੀ ਪਹਿਲ ਕਦਮੀ ਸਦਕਾ। ਤੇ ਹੁਣ ਆ ਮੇਨ ਐਂਟਰੈਂਸ ਬੰਗਾ ਸਾਹਿਬ ਖੋਲ੍ਹ ਰਹੇ ਆ ਤੇ ਬਹੁਤ ਹੀ ਪਿਆਰਾ ਹੈਗਾ ਪੂਰਾ, ਕਹਿ ਲਓ ਵੀ ਲੰਡਨ ਵਾਲੀ ਫੀਲਿੰਗ ਆਉਂਦੀ ਹੈ। ਅੰਗਰੇਜ਼ਾਂ ਦੇ ਬਣਾਏ ਹੋਏ ਆ ਗੈਸਟ ਹਾਊਸ ਸਾਰੇ ਪੁਰਾਣੇ। ਸੋ ਹੁਣ ਇਹ ਆਪਣੇ ਕਮਰੇ ਕੋਲ ਜਾਂਦੇ ਜਾਂਦੇ ਨਾਲ ਤੁਹਾਨੂੰ ਵੀ ਇਹਦਾ ਵਿਊ ਦਿਖਾਉਂਦੇ ਆ। ਆਹ ਸਾਡੀ ਗੱਡੀ ਖੜ੍ਹੀ ਹੈ ਤੁਸੀਂ ਆਹ ਸਾਰਾ ਦੇਖ ਸਕਦੇ ਆ, ਆਹ ਸਾਰੇ ਰੂਮਸ ਹੈ ਤੇ ਪਰਲੇ ਪਾਸੇ ਫਿਰ ਨਾਲ ਹੀ ਗੈਸਟ ਹਾਊਸ ਹੈ, ਦਰਿਆ ਦੇ ਕਿਨਾਰੇ ਤੇ ਹੈ ਜੀ, ਬਿਆਸ ਦਰਿਆ ਦੇ ਕਿਨਾਰੇ ਤੇ। ਉਹ ਸਾਰਾ ਵਿਊ ਤੁਹਾਨੂੰ ਮੈਂ ਦਿਖਾਉਣਾ। ਮਾਰਨਿੰਗ ਵਾਕ ਕਰਕੇ ਆਏ ਆ।
ਇਹ ਠੰਡ ਵੀ ਠੰਡ ਵੀ ਇੰਗਲੈਂਡ ਵਾਲੀ ਲੱਗਦੀ ਮੈਨੂੰ ਤਾਂ।
ਹਾਂਜੀ ਸਰ। ਹਾਂ ਬਿਲਕੁਲ, ਠੰਡ ਵੀ ਇੰਗਲੈਂਡ ਵਾਲੀ ਹੈ। ਦੇਖੋ ਸਾਡੀਆਂ ਜੈਕਟਾਂ ਪਵਾਤੀਆਂ ਇਹਨਾਂ ਨੇ। ਬੰਗਾ ਸਾਹਿਬ ਤਾਂ ਪੂਰੀ ਮੋਟੀ ਜੈਕਟ ਲੈ ਕੇ ਆਏ, ਮੈਂ ਤਾਂ ਵਿੰਡ ਸ਼ੀਟਰ ਪਾਈ ਹੋਈ ਹੈ। ਸੋ ਬੰਗਾ ਸਾਹਿਬ ਮਾੜਾ ਜਿਹਾ ਕਰਾ ਦਿਓ,
ਚਲੋ ਤੁਸੀਂ ਤੁਸੀਂ ਜਵਾਨ ਬੰਦੇ ਹੋ, ਜਵਾਨ ਬੰਦੇ ਹੋ।
ਥੋੜ੍ਹਾ ਜਿਹਾ ਵਿਊ ਵਿਊ ਕਰਾ ਦਿਓ ਜੀ।
ਆ ਆ ਥੋੜਾ ਜਿਹਾ ਆਪਣਾ ਬਿਆਸ ਵੀ ਦਿਖਾ ਦਿਓ,
ਹਾਂ, ਬਿਆਸ ਦਿਖਾ ਦਿਓ।
ਬਿਆਸ ਦੇ ਕੰਢੇ ਤੇ ਹੈ ਜੀ।
ਸੋ ਇਹ ਹੈ ਜਦੋਂ ਘਰੋਂ ਨਿਕਲਦੇ ਆ ਨਵੇਂ ਬੰਦੇ, ਨਵੇਂ ਤਜਰਬੇ, ਤੇ ਬੰਗਾ ਸਾਹਿਬ ਤਾਂ ਹੈ ਵੀ ਇੰਜੀਨੀਅਰ ਹੈ ਤੇ ਇਹਨਾਂ ਦੀ ਸਾਇੰਟੀਫਿਕ ਹੈਗੀ ਹੈ ਸਾਰੀ ਬਿਰਤੀ, ਤੇ ਬੜੀਆਂ ਖੋਜ ਭਰਪੂਰ ਗੱਲਾਂ ਕੀਤੀਆਂ। ਲੰਬੇ ਸਮੇਂ ਬਾਅਦ ਸਾਨੂੰ ਇਕੱਠੇ ਰਹਿਣ ਦਾ ਮੌਕਾ ਮਿਲਿਆ। ਆਹ ਦੇਖੋ ਸਾਹਮਣੇ ਵਿਊ ਦੇਖੋ ਦੋਸਤੋ, ਡੇਰਾ ਗੈਸਟ ਹਾਊਸ ਤੋਂ ਬਿਆਸ ਦਾ ਵਿਊ, ਪੰਛੀਆਂ ਦੀਆਂ ਆਵਾਜ਼ਾਂ, ਕਮਾਲ ਹੈ। ਸਾਡਾ ਕਰੇਰੀ ਲੇਕ ਟਰੈਕ ਪੂਰਾ ਕੁਦਰਤ ਨੂੰ ਸਮਰਪਿਤ ਹੁੰਦਾ ਹੋਇਆ। ਹਾਂਜੀ ਬੰਗਾ ਸਾਹਿਬ।
ਕਮਾਲ ਨਹੀਂ, ਬਾ ਕਮਾਲ ਹੈ, ਬਾ ਕਮਾਲ, ਬਾ ਕਮਾਲ।
ਬਾਗ ਵਾਹ ਵਾਹ ਕਮਾਲ ਹੈ। ਲਓ ਜੀ ਆ ਦੇਖੋ, ਬਹੁਤ ਹੀ ਸ਼ਾਨਦਾਰ ਵਿਊ ਹੈ। ਸੋ ਕਹਿੰਦੇ ਹੁੰਦੇ ਵੀ ਸਾਡੇ ਨਾਲ ਰਹੋਗੇ ਤਾਂ ਐਸ਼ ਕਰੋਗੇ, ਉਹ ਗੱਲ ਹੈ ਵੀ ਜਿਹੜਾ ਮਿੱਤਰ ਪਿਆਰਾ ਸਾਡੀ ਕੰਪਨੀ ਮਾਣੂਗਾ, ਮਾਣ ਸਕਦਾ, ਉਹ ਆਨੰਦ ਲਊਗਾ। ਆਹ ਦੇਖੋ ਪਿੱਛੇ ਦਰਿਆ ਦਾ ਖੂਬਸੂਰਤ ਵਿਊ, ਪਹਾੜਾਂ ਦਾ ਵਿਊ, ਡੇਰਾ ਰੈਸਟ ਹਾਊਸ ਹਿਮਾਚਲ ਪ੍ਰਦੇਸ਼ ਤੋਂ।
ਸੂਰਜ ਚੜ੍ਹਦਾ
ਤੇ ਇੱਧਰ ਸੂਰਜ ਚੜ੍ਹਦਾ, ਹੁਣ ਚੜ੍ਹਦੇ ਸੂਰਜ ਨੂੰ ਸਲਾਮਾਂ, ਡੁੱਬਦੇ ਨੂੰ ਕੌਣ ਪੁੱਛਦਾ, ਤੁਸੀਂ ਸੁਣਿਆ ਹੋਇਆ। ਤੇ ਫੁੱਲ ਗੱਲਬਾਤ ਹੈ ਜੀ। ਅਲੱਗ-ਅਲੱਗ ਤਰ੍ਹਾਂ ਦੇ ਸਪੈਸ਼ਲ ਮੈਡੀਸਿਨਲ ਪਲਾਂਟਸ ਹੈਗੇ ਆ।
ਆ ਸ਼ਿਵ ਸ਼ਿਵਾ ਜੀ ਦਾ ਪਲਾਟ ਹੈ ਜੀ ਇਹ।
ਵੈਰੀ ਗੁੱਡ।
ਓਮ ਨਮੋ ਸ਼ਿਵਾ।
ਓਮ ਨਮੋ ਸ਼ਿਵਾਏ।
Whenever you come to Himachal,
ਲਓ ਜੀ ਦੋਸਤੋ, ਅਸੀਂ ਤੁਹਾਨੂੰ ਨਾਲ ਦੀ ਨਾਲ ਅਪਡੇਟ ਵੀ ਕਰ ਰਹੇ ਹਾਂ। ਹਿਮਾਚਲ ਪ੍ਰਦੇਸ਼ ਲੋਕ ਨਿਰਮਾਣ ਵਿਭਾਗ ਵੱਲੋਂ ਡੇਰਾ ਸੇ ਵਿਭਿੰਨ ਸਥਾਨੋਂ ਕੀ ਦੂਰੀ: ਮਨਾਲੀ ਦੋ ਸੌ ਅਠੱਤਰ ਕਿਲੋਮੀਟਰ, ਕੁੱਲੂ, ਡਲਹੌਜੀ, ਸ਼ਿਮਲਾ, ਬਲਿੰਗ, ਬੀੜ ਬਲਿੰਗ, ਸ਼੍ਰੀ ਬੈਜਨਾਥ ਮੰਦਰ, ਮਾਤਾ ਚਮਿੰਡਾ ਦੇਵੀ, ਵਿਜੇਸ਼ਵਰੀ ਦੇਵੀ, ਸਾਰੀਆਂ ਇਹ ਡਿਸਟੈਂਸ ਦੱਸੇ ਹੋਏ ਆ। ਹੁਣ ਬੰਗਾ ਸਾਹਿਬ ਤੁਹਾਨੂੰ ਐਕਸਪਲੇਨ ਕਰਨਗੇ।
ਜ ਜਦੋਂ ਵੀ ਤੁਸੀਂ ਹਿਮਾਚਲ ਚ ਆਓ ਨਾ, ਤਾਂ ਇੱਦਾਂ ਦੇ ਬੋਰਡ ਤੁਹਾਨੂੰ ਮਿਲੇ ਮਿਲੇਂਗੇ, ਹੈ ਨਾ? ਅਤੇ ਸਾਡੇ ਸ਼ਾਇਦ ਪੰਜਾਬ 'ਚ ਕਿਉਂ ਨਹੀਂ ਆਪਾਂ ਸੇਧ ਲੈਂਦੇ ਇਸ ਚੀਜ਼ ਤੋਂ? ਅਤੇ ਇੱਥੇ ਹਰ ਜਗ੍ਹਾ ਮਤਲਬ ਇੱਦਾਂ ਦੇ ਬੋਰਡ ਲੱਗੇ ਆ, ਤੁਹਾਨੂੰ ਮਤਲਬ ਕੋਈ ਤਕਲੀਫ ਨਹੀਂ ਹੁੰਦੀ ਹੈ, ਜਿੱਥੇ ਤੁਸੀਂ ਜਾਣਾ ਉੱਥੇ ਜਾ ਸਕਦੇ ਹੋ।
ਬਿਲਕੁਲ, ਤੇ ਇਹ ਵੀ ਦੱਸਿਆ ਵੀ ਤੁਸੀਂ ਸਮੁੰਦਰ ਤਲ ਤੋਂ ਚਾਰ ਸੌ ਛੱਤੀ ਮੀਟਰ ਹਾਈਟ ਤੇ ਹੈ।
ਹਾਂ ਹਾਂ,
ਸੈਲਫ ਐਕਸਪਲੇਨਿੰਗ ਹੈ, ਕੋਈ ਵੀ ਨਵਾਂ ਬੰਦਾ ਵੀ ਆ ਕੇ ਗਾਈਡ ਗਾਈਡੈਂਸ ਯਾਨੀ ਲੈ ਸਕਦਾ ਐਦਾਂ ਦੇ।
ਮਤਲਬ ਤੇਰਾਂ ਕੁ ਹਜ਼ਾਰ ਫੀਟ ਬਣਦੀ ਹੈ, ਹੈ ਨਾ?
ਹਾਂ ਹਾਂ ਮੀਟਰ ਹਾਂ।
ਹਾਂ,
ਸੋ ਹੁਣ ਅਸੀਂ ਬ੍ਰੇਕਫਾਸਟ ਦੀ ਵੇਟ ਕਰ ਰਹੇ ਹਾਂ ਤੇ ਫਿਰ ਇੱਥੋਂ ਮੂਵ ਕਰਾਂਗੇ। ਚਲਿਏ ਸਰ।
ਹਾਂਜੀ।
ਖਾਲਸਾ ਜੀ ਦਾ ਪੰਜ ਨੰਬਰ ਕਮਰਾ ਸਾਡਾ ਬੰਗਾ ਸਾਹਿਬ ਦਾ।
ਤੇ ਬਹੁਤ ਹੀ ਰਮਣੀਕ ਸਥਾਨ ਹੈ ਇਹ, ਦੁਬਾਰਾ ਤੁਹਾਨੂੰ ਕਹਿ ਰਿਹਾ, ਬਿਆਸ ਦੇ ਕਿਨਾਰੇ।
ਦਿਖਾਓ ਥੋੜਾ ਜਿਹਾ।
ਹਾਂ, ਬਹੁਤ ਪਹਿਲਾਂ ਵੀ ਤੁਹਾਨੂੰ ਅਸੀਂ ਦਿਖਾਇਆ ਮਾਰਨਿੰਗ 'ਚ।
ਨਹੀਂ, ਆਪਾਂ ਹੁਣ ਬਿਆਸ ਦਾ ਨਜ਼ਾਰਾ ਦਿੰਦੇ ਹਾਂ।
ਚੌਂਕੀਦਾਰ ਕਸ਼ ਘੰਟੀ, ਸੋ ਇੱਧਰ ਬੈਲ ਮਾਰ ਸਕਦੇ ਆ, ਕਹਿੰਦੇ ਜੀ ਚੌਂਕੀਦਾਰ ਆ ਜਾਊਗਾ। ਤੇ ਆਹ ਰੂਮ ਨੰਬਰ ਪੰਜ ਹੈ ਸਾਡਾ ਕਾਰਨਰ ਤੇ, ਤੇ ਇੱਥੇ ਸਟੇ ਕੀਤੀ ਸੀ ਅਸੀਂ। ਆਹ ਹੁਣ ਪੂਰਾ ਹੁਣ ਬਹੁਤ ਹੀ ਵਧੀਆ ਕੋਸੀ ਕੋਸੀ ਧੁੱਪ ਹੈ,
ਮਤਲਬ ਮੈਨੂੰ ਤਾਂ ਇੱਥੇ ਪੌਂਟਾ ਸਾਹਿਬ ਵਾਲੀ ਫੀਲਿੰਗ ਲੱਗ ਰਹੀ ਹੈ, ਜਿਵੇਂ ਪੌਂਟਾ ਸਾਹਿਬ ਜਮਨਾ ਦੇ ਕਿਨਾਰੇ ਹੈ ਨਾ, ਇਸ ਤਰ੍ਹਾਂ ਹੀ ਇਹ ਬਿਆਸ ਦੇ ਕਿਨਾਰੇ ਇਸ ਤਰ੍ਹਾਂ ਲੱਗ ਰਿਹਾ।
ਦਰਿਆ। ਬਿਲਕੁਲ ਬਿਲਕੁਲ ਬਿਲਕੁਲ, ਦੇਖੋ ਕਿੰਨਾ ਮਨਮੋਹਕ ਵਿਊ ਹੈ। ਸੋ ਅੱਜ ਕਰੇਰੀ ਪਹੁੰਚਾਂਗੇ। ਬੜੇ ਦੋਸਤ ਮਿੱਤਰ, ਬੜੀ ਖੁਸ਼ੀ ਹੋਈ ਸਾਡੇ ਧਰਮਿੰਦਰ ਭੰਗੂ ਜੀ, ਕੁਲਵੀਰ ਕੰਦੋਲਾ ਜੀ, ਜਿਹੜੇ ਕਿ ਬੰਗਾ ਸਾਹਿਬ ਕਹਿੰਦੇ ਵੀ ਓਰੀਜਨਲ, ਕਿਉਂਕਿ ਟਰੈਕ ਉਹਨਾਂ ਨੇ ਬੁੱਕ ਕੀਤਾ ਸੀ, ਅਸੀਂ ਸੈਕਿੰਡ ਸੀਗੇ। ਸਾਥੀ ਸੁਖਦੇਵ ਸਿੰਘ, ਉਹਨਾਂ ਦੇ ਖਾਤੇ 'ਚ ਬੰਗਾ ਸਾਹਿਬ ਆਏ ਆ। ਸੋ ਦਾਣਾ ਪਾਣੀ ਹੈ ਜੀ। ਸੋ ਸਾਰੇ ਸਾਥੀ ਨਿਰਮਲ, ਆਪਣਾ ਹਰਜਿੰਦਰ ਪ੍ਰਧਾਨ, ਭੱਬੇ ਵਾਲਾ ਪ੍ਰਧਾਨ। ਬੰਗਾ ਸਾਹਿਬ ਕਹਿੰਦੇ ਵੀ ਸਪੈਲਿੰਗ ਮਿਸਟੇਕ ਨਹੀਂ, ਮੈਂ ਜੀ ਵੀ ਹਰਜਿੰਦਰ ਨੇ ਲਿਖਦੇ, ਪ੍ਰਧਾਨ ਹੀ ਲਿਖ ਦਿੰਦੇ, ਉਹ ਸਾਰੀ ਦੁਨੀਆ ਨੂੰ ਪਤਾ ਵੀ ਪ੍ਰਧਾਨ ਕੌਣ ਹੈ।
ਦੇਖੋ ਜੀ, ਦਾਣਾ ਪਾਣੀ ਖਿੱਚ ਕੇ ਲਿਆਂਦਾ, ਕੌਣ ਕਿਸੇ ਦਾ ਖਾਂਦਾ ਹੀ ਓਏ, ਦਾਣਾ ਪਾਣੀ ਖਿੱਚ ਕੇ ਲਿਆਂਦਾ।
ਬਿਲਕੁਲ
ਇਹ ਖਿੱਚ ਕੇ ਲੈ ਕੇ ਆਇਆ, ਮੈਨੂੰ ਤਾਂ ਮੇਰਾ ਕੋਈ ਪ੍ਰੋਗਰਾਮ ਨਹੀਂ ਸੀਗਾ ਵੈਸੇ, ਤੇ ਇੱਕ ਤੁਹਾਡਾ ਪਿਆਰ ਪਿਆਰ ਵੀ ਖਿੱਚ ਕੇ ਲਿਆਂਦਾ ਤੇ ਦਾਣਾ ਪਾਣੀ ਵੀ ਖਿੱਚ ਕੇ ਲਿਆਂਦਾ।
ਬਿਲਕੁਲ ਜੀ ਬਿਲਕੁਲ। ਲਓ ਜੀ, ਰੂਮ ਨੰਬਰ ਪੰਜ, ਸਾਡੇ ਪਰੌਂਠੇ ਆ ਗਏ, ਛਕੀਏ। ਬੰਗਾ ਸਾਹਿਬ ਬੈਠੋ ਤੇ ਫਿਰ ਅਸੀਂ ਵਧਾਂਗੇ ਅੱਗੇ। ਲਾ ਵਾਹ ਜੀ ਵਾਹ, ਕਿਆ ਨਜ਼ਾਰੇ ਆ। ਦਹੀਂ ਪਰੌਂਠਾ ਆ ਗਿਆ ਸਾਡਾ, ਕਰਦੇ ਹਾਂ ਬ੍ਰੇਕਫਾਸਟ। Thanks to Lord, ਬਹੁਤ ਬਹੁਤ ਧੰਨਵਾਦ, ਦਿਲੋਂ ਧੰਨਵਾਦ ਬੰਗਾ ਸਾਹਿਬ ਦਾ। ਕਰੇਰੀ ਨੂੰ ਜਾਂਦਿਆਂ ਅਸੀਂ ਹਾਈਵੇ ਤੇ ਰੁਕੇ ਹਾਂ ਤੇ ਬਹੁਤ ਹੀ ਪਿਆਰਾ ਹਾਈਵੇ ਬਣਾਇਆ ਹੋਇਆ, ਬਹੁਤ ਹੀ ਸੀਨਿਕ ਵਿਊ ਹੈ। ਬੰਗਾ ਸਾਹਿਬ ਦੀ ਡਿਮਾਂਡ ਤੇ ਰੁਕੇ ਹਾਂ। ਆਹ ਦਿਖਾਉਣਾ ਮੈਂ ਤੁਹਾਨੂੰ, ਇੱਧਰੋਂ ਅਸੀਂ ਆਏ ਹਾਂ, ਡਾਊਨ ਡਾਊਨਵਰਡ ਜਾ ਰਹੇ ਹਾਂ ਤੇ ਬਹੁਤ ਹੀ ਪਿਆਰਾ ਹਾਈਵੇ ਹੈ, ਨਿਊ ਡਿਵੈਲਪਮੈਂਟ ਹੈ। ਬੰਗਾ ਸਾਹਿਬ ਪਹਿਲਾਂ ਵੀ ਇਸ ਰਾਹ ਤੇ ਆਏ ਹੋਏ ਆ।
ਜੇ ਜੇ ਕੁਦਰਤ ਦੇ ਨਜ਼ਾਰੇ ਲੈਣੇ ਆ ਔਰ ਸਬਜ਼ਾ ਦੇਖਣਾ ਹੈ, ਸਬਜ਼ਾ ਹਾਂ, ਤੇ ਇੱਥੇ ਆਓ।
ਸੋ ਸਭ ਦਾ
ਤੇ ਇੱਧਰ ਦੇਖੋ, ਬਰਫ਼ ਨਾਲ ਲੱਦੇ ਹੋਏ ਪਹਾੜ ਤੁਹਾਨੂੰ ਦਿਖਣਗੇ ਤੇ ਧੌਲਾ ਦਾ ਰੇਂਜ ਤੁਹਾਨੂੰ ਦਿਖੇਗੀ।
ਧੌਲਾਧਾਰ ਦੀ ਰੇਂਜ ਹੈ ਜੀ।
ਕਿਆ ਕੁਦਰਤ ਦਾ ਨਜ਼ਾਰਾ ਹੈ, ਕਾਦਰ ਦੀ ਕੁਦਰਤ ਨੂੰ ਸਲਾਮ।
ਸਲਾਮ ਕਰਨ ਲਈ ਅਸੀਂ ਰੁਕੇ ਹਾਂ ਤੇ ਚਾਹ ਵੀ ਪੀਵਾਂਗੇ ਅੱਗੇ ਕਿਤੇ। ਤੇ ਬਹੁਤ ਹੀ ਖੂਬਸੂਰਤ ਦ੍ਰਿਸ਼ ਹੈਗਾ ਇਹ, ਇਹਨੂੰ ਅਸੀਂ ਆਪਣੇ ਬਲੌਗ ਵਾਸਤੇ ਕੈਮ ਕੈਦ ਕਰ ਰਹੇ ਹਾਂ ਕੈਮਰੇ 'ਚ। ਤੇ ਆ ਥੱਲੇ ਸਾਡੇ ਮਿਹਨਤਕਸ਼ ਲੋਕ ਜਿਹੜੇ ਡਿਵੈਲਪ ਕਰਦੇ ਆ, ਜਿਨ੍ਹਾਂ ਨੇ ਹਾਈਵੇ ਬਣਾਇਆ, ਇਹਨਾਂ ਦੀ ਮਿਹਨਤ ਸਦਕਾ ਅਸੀਂ ਲੋਕ ਇਹ ਆਨੰਦ ਮਾਣਦੇ ਹਾਂ। ਤੇ ਹੁਣ ਵੱਧਦੇ ਹਾਂ ਅੱਗੇ ਅੱਗੇ, ਹੋਰ ਇੱਦਾਂ ਦੇ ਕੁਦਰਤੀ ਨਜ਼ਾਰੇ ਤੁਹਾਡੇ ਨਾਲ ਅਸੀਂ ਸਾਂਝੇ ਕਰਦੇ ਜਾਵਾਂਗੇ।
ਲਓ ਜੀ, ਅੱਜ ਦੇ ਸਫ਼ਰ ਦੀ ਪਹਿਲੀ ਆਫੀਸ਼ੀਅਲ ਬ੍ਰੇਕ ਜੈਂਤੀ ਢਾਬਾ ਹੈਗਾ।
ਬਾਹਰੋਂ ਬਾਹਰੋਂ ਲੈ ਲੈ।
ਜੈਂਤੀ ਢਾਬਾ ਹੈਗਾ ਇਹ, ਬੜੀ ਅੱਛੀ ਲੋਕੇਸ਼ਨ ਹੈ। ਪਾਰਕਿੰਗ ਮੇਨ ਤਾਂ ਪਾਰਕਿੰਗ ਮਿਲ ਜਾਂਦੀ ਹੈ। ਤੇ ਮਾਤਾ ਜੀ ਸਾਨੂੰ ਚਾਹ ਪਿਲਾਉਣ ਲੱਗੇ ਆ, ਥੈਂਕਫੁਲ ਹੈ। ਦਾਣਾ ਪਾਣੀ ਹੁੰਦਾ ਇਹ ਤੇ ਵਧੀਆ ਲੋਕੇਸ਼ਨ ਹੈ। ਕਰੇਰੀ ਨੂੰ ਜਾਂਦੇ ਆ, ਜਿਹੜੇ ਸਾਡੇ ਪਿੱਛੇ ਸਾਥੀ ਆ ਰਹੇ ਆ ਉਹਨਾਂ ਨੂੰ ਬੇਨਤੀ ਕਰਾਂਗੇ ਅਗਰ ਚਾਹ ਪਾਣੀ ਪੀਣਾ ਤਾਂ ਮਾਤਾ ਜੀ ਕੋਲ ਜੈਂਤੀ ਢਾਬੇ ਤੇ ਤੁਸੀਂ ਰੁਕੋ। ਤੇ ਸ਼ਾਹਪੁਰ ਵਾਲੀ ਸਾਈਡ ਨੂੰ ਜਾਣਾ ਬੰਗਾ ਸਾਹਿਬ ਆਪਾਂ ਨੇ।
ਹਾਂ, ਬਾਈਪਾਸ ਨਹੀਂ ਜਾਣਾ, ਸ਼ਾਹਪੁਰ ਨੂੰ ਜਾਣਾ।
ਹਾਂ, ਬਸ ਘੰਟਾ ਡੇਢ ਘੰਟੇ ਦੀ ਦੂਰੀ ਤੇ ਅਸੀਂ ਤੇ ਫਿਰ ਕਰਦੇ ਹਾਂ ਅੱਜ karerilaketrack ਸ਼ੁਰੂ।
ਚਲੇ ਜਾਤੇ ਹੈਂ ਜੋ ਮਕਾਮ,
ਹਾਂਜੀ ਦੋਸਤੋ, ਇਸ ਸਮੇਂ ਸਵਾ ਬਾਰਾਂ ਦਾ ਟਾਈਮ ਹੋ ਗਿਆ ਸੀ। ਸ਼ਾਹਪੁਰ ਤੋਂ ਹੁਣ ਜਿਹੜੀ ਪਠਾਨਕੋਟ ਵਾਲੀ ਹਾਈਵੇ ਹੈ ਉਹ ਛੱਡ ਚੁੱਕੇ ਹਾਂ ਤੇ ਤੇ ਕਰੇਰੀ ਵਾਲੀ ਜਿਹੜੀ ਰੋਡ ਹੈ ਲੋਕਲ ਉਹ ਤੇ ਪੈ ਚੁੱਕੇ ਹਾਂ, ਹਾਈਟ ਗੇਨ ਕਰ ਰਹੇ ਹਾਂ।
ਉਹ ਫਿਰ ਨਹੀਂ ਆਤੇ।
ਤੇ ਹਿਮਾਚਲ ਪੁਲਿਸ ਦੇ ਏਐਸਆਈ ਸਾਹਿਬ ਸਾਡੇ ਸਫ਼ਰ ਦੇ ਸਾਥੀ ਬਣੇ ਆ।
ਤੇ ਨਾਲ ਸਿਕਿਉਰਿਟੀ ਲੈ ਲਈ ਆ ਜੀ।
ਇਹਨਾਂ ਨੂੰ ਅਸੀਂ ਰਾਹ ਪੁੱਛਿਆ ਸੀ ਤੇ ਇਹ ਕਹਿੰਦੇ ਆਪਾਂ ਤੁਹਾਡੇ ਨਾਲ ਹੀ ਚੱਲਦੇ ਹਾਂ, ਸੋ ਇਹਨਾਂ ਨੂੰ ਵੀ ਤੁਹਾਡੇ ਰੂਬਰੂ ਕਰਾਉਂਦੇ ਹਾਂ। ਲਓ ਜੀ ਦੋਸਤੋ, ਇਹ ਘੁਮੱਕੜਨਾਮੇ ਗਰੁੱਪ ਨੇ ਇੱਕ ਬੜਾ ਤਕੜਾ ਪ੍ਰਬੰਧ ਕਰਿਆ। ਟੇਕ ਰਾਜ ਜੀ ਏਐਸਆਈ ਸਾਹਿਬ, ਇਹਨਾਂ ਨੇ ਸਾਨੂੰ welcome ਵਾਸਤੇ ਭੇਜਤੇ। ਹੁਣ welcome ਕਰਦੇ ਹਾਂ। ਟੇਕ ਰਾਜ ਜੀ ਵੀ ਤੁਹਾਡੇ ਨਾਲ ਆਪਣੇ ਵਿਚਾਰਾਂ ਦੀ ਸਾਂਝ ਪਾਵਾਂਗੇ। ਇਹਨਾਂ ਨੂੰ ਦੱਸਦੇ ਹਾਂ ਅਸੀਂ ਪੰਜਾਬ ਦੇ ਘੁਮੱਕੜ ਹੈ ਸਰ, ਚੀਫ ਇੰਜੀਨੀਅਰ ਰਿਟਾਇਰ ਹੈ, ਮੈਂ ਟੀਚਰ ਹੈ ਤੇ ਤੁਸੀਂ ਸਾਡੇ ਮੁਲਾਜ਼ਮ ਭਰਾ ਹੈਗੇ ਆ, ਘੁੰਮਣ ਚੱਲੇ ਅਸੀਂ।
हाँ हाँ।
ਤੁਸੀਂ ਵੀ ਦੋ ਸ਼ਬਦ।
दो शब्द का करेरी अच्छा इलाका है, काफ़ी टूरिस्ट आते हैं वहाँ पर से,
ਓਕੇ,
ਹਾਂ ਹਾਂ,
अंग्रेज़ वगैरह भी काफ़ी आते हैं।
Okay okay okay.
हाँ।
ਸੋ ਪ੍ਰਧਾਨ ਜੀ ਦਾ ਧੰਨਵਾਦ ਹੈ, ਇਹਨਾਂ ਨੇ ਸਾਨੂੰ ਟੇਕ ਰਾਜ ਜੀ ਨਾਲ ਮਿਲਾਇਆ। Thanks to Harinder Anupgarh ji, thank you.
ਆਪਾਂ ਹੁਣ ਕਰੇਰੀ ਤੋਂ ਕੋਈ ਅੱਠ ਕਿਲੋਮੀਟਰ ਪਿੱਛੇ ਹੈਗੇ ਆ ਤੇ ਅਸੀਂ ਜਲਦੀ ਹੀ ਮੇਰਾ ਖਿਆਲ ਜਿੱਦਾਂ ਦਾ ਰਸਤਾ ਮੇਰੇ ਖਿਆਲ ਅੱਧਾ ਘੰਟਾ ਲੱਗ ਜਾਊਗਾ। ਤੇ ਲੇਕਿਨ ਕਿਆ ਕੁਦਰਤ ਦੇ ਨਜ਼ਾਰੇ ਆ।
ਵਿਊ ਤੁਸੀਂ ਸਾਹਮਣੇ, ਹਾਂਜੀ,
ਵਿਊ ਜਿਹੜਾ ਮੈਂ ਇਹ ਤਾਂ ਨਹੀਂ ਕਹਿ ਸਕਦਾ ਵੀ ਬਰੋਟ ਵੈਲੀ ਜਾਂ ਜਲਾਨ ਤੋਂ ਜ਼ਿਆਦਾ ਵਧੀਆ, ਲੇਕਿਨ ਕੰਪੇਅਰੇਬਲ ਟੂ that ਹੈਗਾ। ਇੰਨਾ ਵਧੀਆ ਲੱਗ ਰਿਹਾ ਇੱਥੇ ਆ ਕੇ।
ਤੇ ਆ ਪਹਾੜੀ ਖੇਤੀ, ਕਣਕ ਦੇਖੋ।
ਤੇ ਆਹ ਖੇਤੀ ਦੇਖ ਲਓ, ਆਹ ਕਣਕ ਹੈ ਸਾਡੀ ਤਾਂ ਹੁਣ ਜਿੱਦਾਂ ਫਸਲ ਪੱਕਣ ਨੂੰ ਆ ਗਈ ਹੈ, ਇਹ ਸ਼ਾਇਦ ਮਈ 'ਚ ਹੋਏਗੀ, ਮਈ 'ਚ ਹੋਏਗੀ ਇਹ ਪੱਕੇਗੀ ਹੈ ਜੀ।
ਇਹ
ਤੇ
ਸੋ ਇਹ ਬੜੇ ਲੱਕੀ ਆ ਲੋਕ ਜਿਹੜੇ ਇਦਾਂ ਕੁਦਰਤੀ ਗੋਦ 'ਚ ਬੈਠੇ, ਪਰਿਵਾਰ ਦੇਖੋ ਸਾਹਮਣੇ।
ਨਾਈਸ। ਹਾਂ ਹਾਂ ਹਾਂ,
ਤੇ ਅਸੀਂ ਵੀ ਹੁਣ ਪਹੁੰਚਣ ਵਾਲੇ ਆ। ਸੋ ਇਸ ਖੂਬਸੂਰਤ ਭੂਗੋਲਿਕ ਦ੍ਰਿਸ਼ ਨੂੰ ਦੇਖ ਕੇ ਅਸੀਂ ਰੁਕ ਗਏ।
ਮਨ ਮੰਜ਼ਰ, ਖੂਬਸੂਰਤ ਮੰਜ਼ਰ।
ਇਹਨੂੰ ਮੰਜ਼ਰ, ਖੂਬਸੂਰਤ ਮੰਜ਼ਰ ਨੂੰ ਦੇਖ ਕੇ ਕੈਮਰੇ 'ਚ ਕੈਦ ਕਰ ਰਹੇ ਹਾਂ, ਕਿਉਂਕਿ ਬੰਗਾ ਸਾਹਿਬ ਅੱਜ ਕੱਲ੍ਹ ਉਰਦੂ ਦੀਆਂ ਕਲਾਸਾਂ ਲਾ ਰਹੇ ਹੈ। ਸੋ ਉਹ ਵੀ ਤੁਸੀਂ ਇਸ ਬਲੌਗ 'ਚ ਆਨੰਦ ਮਾਣੋਗੇ।
ਠੀਕ ਹੈ ਜੀ।
ਸੋ ਬਣੇ ਰਹੋ, ਕਾਫੀ ਕੁਛ ਹੈ ਲੱਗੇ। Thank you.
Flex warmer
ਲਓ ਜੀ ਦੋਸਤੋ, ਇਹ ਸਾਡਾ ਪੁਆਇੰਟ ਹੈ, ਪਾਰਕਿੰਗ ਪੁਆਇੰਟ।
ਦੀ ਲੋੜ ਪਊਗੀ ਜੀ?
ਇੱਥੋਂ ਤਿੰਨ ਕਿਲੋਮੀਟਰ ਸਟਾਰਟਿੰਗ ਪੁਆਇੰਟ ਹੈ ਤੇ ਅੱਗੇ ਪੰਜ ਕਿਲੋਮੀਟਰ ਟਰੈਕ ਹੈ।
ਐ ਲੱਗਦਾ ਮੌਸਮ ਠੀਕ ਹੈ, ਜਦੋਂ ਸੂਰਜ ਛਿਪ ਗਿਆ
ਸਾਡੇ ਪ੍ਰਬੰਧਕ ਯਾਦਵਿੰਦਰ ਵਿਰਕ
ਇੱਕਦਮ ਹੀ ਚੇਂਜ।
ਤਾਂ ਇੱਕਦਮ ਡਾਊਨ ਹੋ ਜਾਊਗਾ ਟੈਂਪਰੇਚਰ, ਉਦੋਂ ਤੁਹਾਨੂੰ ਜੈਕਟ ਪ੍ਰੋਪਰ ਲੋਡ ਪਊਗੀ।
ਗਾਈਡ ਕਰ ਰਹੇ ਆ ਸਾਥੀਆਂ ਨੂੰ। ਤੇ ਕੁੱਲ ਸਾਡਾ ਅੱਠ ਕਿਲੋਮੀਟਰ ਦਾ ਟਰੈਕ ਹੋ ਜਾਊਗਾ ਬੰਗਾ ਸਾਹਿਬ।
ਸਿਰ ਦੀ ਵੀ, ਹਾਂ, ਸਿਰ ਦੀ ਵੀ ਨਹੀਂ ਆ ਗਈ ਤੇ।
ਲਓ ਜੀ, ਲਗਾਤਾਰ ਘੁਮੱਕੜ ਪਹੁੰਚ ਰਹੇ ਆ। ਉਹ ਸਾਹਮਣੇ ਹਰਜਿੰਦਰ ਅਨੂਪਗੜ੍ਹ, ਸਾਡੇ ਘੁਮੱਕੜਨਾਮੇ ਗਰੁੱਪ ਦਾ ਐਡਮਿਨ ਪ੍ਰਧਾਨ ਸਾਡਾ।
ਅਨੂਪਗੜ੍ਹ ਜੀ ਦੇ ਉਪਰਾਲੇ ਨਾਲ ਇਹ ਸਾਰੇ ਘੁਮੱਕੜ ਅੱਜ ਇੱਥੇ ਕਰੇਰੀ ਲੇਕ ਤੇ
ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ।
ਇਕੱਠੇ ਹੋ ਰਹੇ ਆ।
ਤੇ ਮਾੜਾ ਜਿਹਾ ਬਿਜੀ ਆ ਅਸੀਂ ਕੱਟੇ ਜੀ।
ਤੇ ਇਹ ਸਾਡਾ ਪਾਰਕਿੰਗ ਪੁਆਇੰਟ ਹੈ ਜੀ। ਲਗਾਤਾਰ ਫੈਮਲੀਆਂ ਇੱਥੋਂ ਆ ਕੇ ਤਿੰਨ ਕਿਲੋਮੀਟਰ ਸਟਾਰਟਿੰਗ ਪੁਆਇੰਟ ਤੇ ਅੱਗੇ ਪੰਜ ਕਿਲੋਮੀਟਰ ਦਾ ਟਰੈਕ ਹੈ। ਲਓ ਜੀ, ਸਾਡੇ ਭੰਗੂ ਸਾਹਿਬ ਪਹੁੰਚ ਗਏ, ਕੁਲਵੀਰ ਕੰਦੋਲਾ ਜੀ। ਹੁਣ ਅਸੀਂ ਟਰੈਕ ਕਰਾਂਗੇ ਅੱਠ ਕਿਲੋਮੀਟਰ ਇੱਥੋਂ ਸ਼ੁਰੂ। ਕਿਆ ਕਰਨਾ?
ਪਿੱਛੇ ਸ਼ੀਸ਼ਾ ਚੜਾ ਤੇਰਾ ਖੋਲਿਆ ਹੋਇਆ ਉਹਨਾਂ ਨੇ। ਸਟਾਰਟ।
ਤੇ ਚੰਦ ਹੀ ਪਲਾਂ 'ਚ ਅਸੀਂ ਟਰੈਕ ਸ਼ੁਰੂ ਕਰਾਂਗੇ ਹੁਣ।
ਪਿੱਛੇ ਪਿੱਛੇ ਵਾਲੇ।
ਸ਼ੀਸ਼ਾ ਪੂਰਾ ਚੱਕ ਦਿਓ ਜੀ।